ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਬਠਿੰਡੇ ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਨਕੋਰ ਬਲੌਗ ਦੇ ਵਿੱਚ। 2 ਮਾਘ 15 ਜਨਵਰੀ
ਬਰਾ 2026।
ਤੇ ਇਸ ਵੇਲੇ ਆਪਾਂ ਹੈਗੇ ਆ ਬਠਿੰਡੇ ਭਾਈ, ਤੇ ਆਹ ਟੈਲੀਫੋਨ ਲਿਆ ਸੀ ਕੱਲ ਆਪਣੇ ਵਾਲੇ ਮਨਪ੍ਰੀਤ ਵਾਸਤੇ, ਤੇ ਅੱਜ ਉਹਨੂੰ ਦਿੰਨੇ ਆ ਗਿਫਟ ਜਾ ਕੇ ਫੋਨ, ਤੇ ਦਿਖਾਉਨੇ ਆ ਅਗਲੇ ਦਿਨ ਦਾ ਇਹ ਮਾਹੌਲ। ਤੇ ਐਂਡ ਤੱਕ ਲਾਜ਼ਮੀ ਦੇਖਿਓ ਭਾਈ। ਸਾਫ ਸੁਥਰੀ ਗੱਲਬਾਤ, ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਠੀਕ ਆ ਬਾਈ ਜੀ, ਚੜ੍ਹਦੀ ਕਲਾ। ਠੀਕ ਹੈ ਵੀਰੇ, ਠੀਕ ਹੈ। ਕੀ ਹਾਲ ਹੈ ਵੀਰੇ?
ਠੀਕ ਆ ਬਾਈ। ਤੇ ਬਾਈ ਕਿਹੜੇ ਚੈਨਲ ਤੇ ਆਊਗਾ?
ਜਿਹੜੀ Gur Brar Vlogs.
Gur Brar Vlogs.
ਹਾਂਜੀ ਹਾਂਜੀ, ਗੁਰ ਬਰਾੜ ਸਰਚ ਕਰ ਲਵਾਂਗਾ, ਮਿਲ ਜੂ ਤੁਹਾਨੂੰ।
ਠੀਕ ਆ ਬਾਈ।
ਕੀ ਨਾਂ?
ਮੇਰਾ ਗੁਰਜੋਤ ਬਾਈ।
ਕਿੱਥੋਂ?
ਇੱਥੋਂ ਪਿੰਡ ਤੋਂ, ਤਿਉਣੇ ਤੋਂ।
ਤਿਉਣੇ ਤੋਂ।
ਮੈਂ ਬਾਂਡੀ ਤੋਂ ਬਾਈ, ਹਰਨੂਰ।
ਠੀਕ ਹੈ ਮਿੱਤਰੋ, ਠੀਕ ਹੈ ਮਿੱਤਰੋ, ਚਾਹ ਪਾਣੀ ਪੀਈਏ?
ਬਸ ਧੰਨਵਾਦ ਜੀ, ਤੁਸੀਂ ਦੱਸੋ ਬਾਈ।
ਠੀਕ ਹੈ, ਬਹਿ ਬਹਿ, ਚੜ੍ਹਦੀ ਕਲਾ ਮਿੱਤਰੋ। ਬਸ ਤੜਕੇ 7 ਵਜੇ ਆਜੂ।
ਕੀ ਨਾਮ ਵੀਰੇ?
ਗੁਰ ਬਰਾੜ।
ਠੀਕ ਹੈ ਜੀ।
ਹਾਂ, ਲੱਭ ਗਿਆ? ਹਾਂ ਵੀਰੇ, ਇਹੀ ਆ। ਠੀਕ ਹੈ ਮਿੱਤਰ, ਚੜ੍ਹਦੀ ਕਲਾ ਬਾਈ ਮਿੱਤਰ, ਮਜ਼ੇ ਪਿਆਰ ਨਾਲ। ਲੋਟ ਆ ਮਾਹੌਲ ਇੱਥੋਂ। ਹੁਣ ਬੱਸ ਫੜਦੇ ਆ, ਪਿੰਡ ਚੱਲਦੇ ਆ। ਵੇਲਾ 9:30 ਵਜੇ ਦਾ, ਟੈਂਪਰੇਚਰ 7 ਡਿਗਰੀ, ਧੁੰਦ ਪੂਰੀ ਆ, ਸੋਹਣੀ ਆ ਸੁੱਖ ਨਾਲ ਹਲੇ ਵੀ। ਇਹ ਠੀਕ ਆ ਕੰਮ ਕਾਰ। ਸਾਡੇ ਵਾਲੇ ਨੂੰ ਚਾਅ ਚੜਿਆ ਪਿਆ ਉਹ ਨੌਜਵਾਨ ਨੂੰ ਕਿ ਕਦੋਂ ਕੁ ਆਊ ਆ ਭਾਈ। ਤੇ ਚੱਲਦੇ ਆ ਫਿਰ। ਬਠਿੰਡਾ ਸਰਦੂਲਗੜ੍ਹ, ਬਠਿੰਡਾ ਸਿੱਧਾ ਬਾਈ।
ਛੱਪੜ ਤੇ ਲਾ ਦਿਓ ਬਈ, ਛੱਪੜ ਤੇ। ਚਲੋ ਜੀ, ਸਰਦੂਲਗੜ੍ਹ ਬਠਿੰਡਾ, ਸਰਦੂਲਗੜ੍ਹ ਸਿੱਧਾ ਬਈ। ਓ ਜੈ ਲਾਡੀ ਦੀ ਤਗੜਾ ਗੱਡੀ ਆਉਂਦੀ ਆ, ਖੜ ਜਾ। ਕੀ ਕੰਮ ਚਲਾ ਰੱਖਿਆ? ਟੋਬਾ ਖਾਲੀ ਕਰ ਰਹੇ ਹੋ। ਹੋਰ ਲਾਡੀਆ ਠੀਕ ਹੈ? ਪਾਣੀ ਬਦਲਣਗੇ?
ਹਾਂ, ਪਾਣੀ ਬਦਲਣਾ।
ਮੱਛੀਆਂ ਕੱਢ ਲਈਆਂ?
ਮੱਛੀਆਂ ਕੱਢ ਲਈਆਂ।
ਠੀਕ ਹੈ, ਬਾਵਾ ਨਿਕਲੀਆਂ?
ਪਤਾ ਨਹੀਂ, ਰਾਤ ਨੂੰ ਕੱਢਦੇ।
ਰਾਤ ਨੂੰ ਕੱਢਦੇ ਆ, ਦਿਨੇ ਕਾਹਤੋਂ ਨਹੀਂ ਕੱਢਦੇ?
ਮੰਡੀ, ਫਿਰ ਮੰਡੀ ਤੜਕੇ ਨੂੰ ਮੰਡੀ ਵਗ ਜਾਂਦੇ ਬਾਈ।
ਅੱਛਾ, ਤੜਕੇ ਨੂੰ ਫਰੈਸ਼ ਫਰੈਸ਼ ਵੇਚ ਆਉਂਦੇ ਆ, ਤਾਜ਼ੀਆਂ ਤਾਜ਼ੀਆਂ। ਲੋਟ ਆ ਬਾਈ, ਮਾਰ ਹੈਂਡਲ ਹੈ ਨਾ।
ਹਵਾ ਲੈ ਗਿਆ।
ਹੁਣ ਤਾਂ ਚੱਲ ਵੀ ਨਿਊਜ਼ਲ ਬਸ ਬਾਈ, ਬਾਹਲਾ ਡੁੱਲ ਜੂਗਾ। ਹੁਣ ਸਾਰੇ ਹੀ ਖੋਲ ਰੱਖਿਆ ਨਟ ਜਾ।
ਹਾਂਜੀ,
ਓ ਵਾਹ ਓਏ ਛੱਤੂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ। ਤਗੜਾ
ਮਾਲ ਨਹੀਂ ਦੇਖ ਕੇ ਆਇਆ?
ਗੱਡੀਆਂ ਕਿੱਥੋਂ ਉਤਰੇ ਆ?
ਹੈਂ?
ਬ੍ਰਾਂਡਡ ਮਾਲ ਨਹੀਂ ਦੇਖ ਕੇ ਆਇਆ ਉੱਥੇ?
ਕੀ ਨੀ ਦੇਖਿਆ?
ਬ੍ਰਾਂਡਡ ਮਾਲ
ਉੱਥੇ ਨਹੀਂ ਗਿਆ ਯਾਰ ਨਾ, ਮੈਂ ਕੱਲ ਪਿਛਲੇ ਪੈਰ ਜੇ ਗਿਆ ਸੀਗਾ ਬੱਸ ਤੋਂ ਹੁਣੇ ਹੁਣੇ।
ਬੱਸ ਤੋਂ ਉਤਰਿਆ? ਹੋਰ ਠੀਕ ਹੈ?
ਤੇਰੇ ਸਾਹਮਣੇ ਸਾਹਮਣੇ ਜਮਾਂ ਲੋਟ ਆ, ਤੂੰ ਦੱਸ।
ਵਧੀਆ ਵਧੀਆ, ਓਕੇ ਦੀ ਰਿਪੋਰਟ।
ਚੱਲ ਚੱਲ ਚੱਲ, ਲਾ ਲਾਡੀ ਸਾਰਾ ਮਾੜਾ ਜਿਹਾ।
ਬੈਂਕਰ ਮਾਰ ਕੇ ਬੈਂਕਰ। ਇਹ ਬਚਾ ਫਿਟਰ ਬਚਾ।
ਦੇਖ ਲਾ, ਉਹ ਨਿੱਕੇ ਜਿਹੇ ਫੀਟਰ ਨੇ ਟੋਭਾ ਖਾਲੀ ਕਰਤਾ।
ਹਾਂ ਹਾਂ ਹਾਂ, ਉਹ ਬੱਲੇ
ਮਾਰ ਦੇ ਨਹੀਂ ਕਰੇਗਾ
ਕਿੰਨੇ ਦਾ? 5 ਦਾ ਇਹ ਲਾਡੀ ਫਿੱਟਰ ਜਾਊ
ਪੰਜ ਤੇਲ ਨਹੀਂ ਪਾਉਂਦਾ, ਬੰਦ ਕਰ।
ਹਵਾ ਹੀ ਵਾਲੀ ਦਬਾਉਂਦੇ ਯਾਰ, ਤੇਲ ਕਿਉਂ ਨਹੀਂ ਗੌਰ ਰੱਖਦੇ ਸੀ?
ਤੇਲ। ਫੇਰ ਇਹ ਸਰਕਾਰੀ ਕੰਮ ਵਰਗਾ ਕੰਮ ਹੈ ਇਹਨਾਂ ਦਾ।
ਨਵਾਂ ਫੀਟਰ 20 ਵਾਰੀ ਹਵਾ ਦਵਾਤੀ ਇਹਨੂੰ।
ਨਹੀਂ ਨਹੀਂ,
ਬੜੇ ਵਾਰੀ ਬੰਦ ਹੋ ਗਿਆ ਇਹ।
ਪਹਿਲੇ ਵਾਰੀ ਹੋਇਆ।
ਪਹਿਲੇ ਵਾਰੀ ਹਵਾ ਨਿਕਲੀ ਆ ਬਾਈ ਨਾਲੇ। ਠੀਕ ਹੈ, ਅਸੀਂ ਤੇਰੇ ਨਾਲ ਆ ਮਿੱਤਰਾ।
ਪਹਿਲੇ ਵਾਰੀ ਤਾਂ ਕਿਉਂ ਹੈ,
ਪਹਿਲੀ ਵਾਰੀ ਹਵਾ ਨਿਕਲੀ ਆ, ਮੈਂ ਗਵਾਹਾਂਗਾ।
ਗੌਰ ਨਹੀਂ ਰੱਖਦੇ ਯਾਰ।
ਅੱਗੇ ਨਾ ਜਾਈ, ਮੱਛੀ ਵੱਢ ਲੂਗੀ।
ਮੱਛੀ ਦੰਦੀ ਵੱਢ ਲੂਗੀ।
ਹਾਂ, ਅੱਗੇ ਨਾ ਜਾਈ।
ਠੀਕ ਆ, ਲਾਇਆ ਤਾਰੀ ਇੱਕ,
ਸਹੀ ਹੈ।
ਸਾਰੀ ਤਾਂ ਇਹਨੂੰ ਅੱਗੇ ਹੋਰ ਕਰਨਾ ਪਊ ਇਹ।
ਹੈ ਕਾਸ ਨੂੰ, ਹੈ ਕਾਸ ਹੁਣ ਚੱਲ ਚੱਲ ਕਾਸ, ਹੈ ਕਾਸ ਤੇ ਚੱਲ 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 ਚੱਲਦੇ ਕਾਸ, ਬਸ ਹੁਣ ਸੈੱਟ ਹੈ।
ਹੁਣ ਚੱਲੂਗਾ।
ਹੁਣ ਚੱਲੂ ਵਧੀਆ ਫੇਰ।
ਵੈਸੇ ਤੂੰ ਤੇਰਾ ਪਾਲਾ ਲਾਈਏ, ਮਾਰ ਹੈਂਡਲ ਓਏ।
ਇਹ ਤਾਂ ਬਾਹਲੇ ਤਕੜੇ ਐ।
ਹਾਂ,
ਦੂਜਾ ਇਹ ਫਲੈਕਸੀਬਲ।
ਕਰਲੋਸਕਰ ਹੈ, ਕਰਲੋਸਕਰ ਹੈ।
ਟੋਪਾ ਖਾਲੀ ਕਰਤਾ ਯਾਰ, ਨਿੱਕੀ ਨਿੱਕੀ ਜਿਹੀ ਚੀਜ਼ ਨੇ ਟੋਪਾ ਖਾਲੀ ਕਰਤਾ, ਉੱਥੇ ਤੱਕ ਪਾਣੀ ਸੀ ਹਾਲੇ ਤਾਈਂ।
ਹਾਂ, ਚੱਲੀ ਵਾਲੇ ਦਿਨਾਂ ਦਾ ਜਾਂਦਾ ਹੈ।
ਹਾਂ, ਥੋੜੇ ਚੱਲਿਆਗਾ, 3-4 ਦਿਨ ਹੋਏ ਨਾ ਲਗਾਤਾਰ ਚਲਾਏ ਵੀ ਹੁਣ ਇਹਨੂੰ
ਹਫਤਾ ਹੋ ਗਿਆ ਮੈਨੂੰ ਲੱਗਦਾ ਯਾਰ ਇਹਨੂੰ,
ਲਗਾਤਾਰ ਨਹੀਂ ਚੱਲਿਆ।
ਲਗਾਤਾਰ
ਨਾ ਬੰਦ ਕਰ ਦਿੰਦੇ
ਥੋੜਾ ਚਲਾਉਂਦੇ ਆ।
ਥੋੜਾ ਡੰਬੇ ਲਾਉਣਾ ਪੈਂਦਾ ਬਿਜਲੀ ਨਹੀਂ ਫਿਰ।
ਟੁੱਟੀਆਂ।
ਇਹ ਸੀਟਾਂ ਫੋਟੋ ਦਿਖਾ, ਫੋਟੋ ਖਿੱਚੋ।
ਠੀਕ ਹੈ, ਲੈ ਇੱਧਰ ਹੋ ਜਾ, ਹੈਂਡਲ ਹੁੰਡਲ ਨਾ ਰਹਿ ਜੇ ਵਿੱਚ ਮਾੜੀ, ਉੱਧਰ ਨਿਗਾਹ ਰੱਖ।
ਨਹੀਂ ਹੁੰਦਾ।
ਬਿਜਲੀ ਨਿਊਜ਼ਲ ਫੇਰ ਬੋਲਣੋਂ ਹਟ ਗਈ। ਹਵਾ ਹੈ ਵਿੱਚ ਪੈਪ ਦੇ ਬਾਈ।
ਚਲਾ ਚਲਾ, ਨਹੀਂ ਚੱਲ ਚੱਲ ਚਲਾ, ਹੁਣ ਚਲਾ,
ਹਵਾ ਹੈਗਾ।
ਮਾਰ ਮਾਰ।
ਦਿਓ ਤੁਹਾਡੇ ਯਾਰ ਨੂੰ ਵਧਾਈਆਂ, ਆਜੋ। ਹੈਂ,
ਹੱਥ ਨਹੀਂ ਦੇ ਹੋਏ, ਹੱਥ ਨਹੀਂ ਦੇ ਹੋਏ।
ਕਿਵੇਂ
ਵਧਾਈਆਂ ਤਾਂ ਰਾਤ ਹੀ ਦੇ ਦਿੱਤੀਆਂ ਸੀਗੀਆਂ।
ਅੱਛਾ,
ਦੇ ਦੇ ਵਧਾਈਆਂ?
ਹਾਂ, ਰਾਤ ਸਾਨੂੰ ਪਤਾ ਲੱਗ ਗਿਆ ਸੀ।
ਠੀਕ ਹੈ, ਓਕੇ ਦੀ ਰਿਪੋਰਟ ਆ,
ਓਕੇ ਦੀ ਰਿਪੋਰਟ ਹੈ।
ਹੁਣ ਬਣੂ ਗੱਲ।
ਗੱਲ ਬਣ ਜੂਗੀ ਹੁਣ। ਉਹ ਤਾਂ ਕਹਿਣ ਨੂੰ ਤਾਂ 108 ਮੈਗਾਪਿਕਸਲ ਦੇ ਦਿੰਦੇ ਐਂਡਰੋਇਡ ਵਾਲੇ, ਪਰ ਉਹ ਕੰਮ ਦੇ ਨਹੀਂ ਹੁੰਦੇ ਕੈਮਰੇ ਜੀ।
ਕੀ ਬਾਤ ਹੈ, ਜਮਾ ਹੀ ਨਵਾਂ ਲਿਆ ਤੂੰ ਤਾਂ, ਜਮਾ ਨਵਾਂ ਓਏ
ਨਾ ਜਮਾ ਨਵਾਂ ਨਹੀਂਗਾ, ਜਮਾ ਨਵਾਂ ਨਹੀਂ ਹੈਗਾ, ਪਰ ਹੈ ਨਵਿਆਂ ਵਰਗਾ ਹੀ ਹੈ ਕੰਮ।
ਲੱਗਦਾ ਯਾਰ, ਜਮਾ ਨਵਾਂ
ਹੈ ਨਹੀਂ ਨਹੀਂ, ਹੈ ਸਾਫ ਆ, ਜਮਾ ਨਵਿਆਂ ਵਰਗਾ ਹੀ ਹੈ ਕੰਮ।
ਨਾ, ਸਾਫ ਵਾਲਾ ਹੈ। ਕੰਨੀਆਂ ਕੁੰਨੀਆਂ ਦਾ ਦੇਖ, ਉਵੇਂ ਬਣਿਆ, ਕੰਨੀਆਂ ਤੋਂ ਪਤਾ ਲੱਗ ਜਾਂਦਾ ਜਵਾਬ।
ਇਹ ਭਾਈ ਤੁਹਾਨੂੰ ਬਾਅਦ ਚ ਦੱਸਦੇ ਆ ਮਨਪ੍ਰੀਤ ਨੂੰ ਫਿਰ ਸਮਾ ਕੇ ਫੋਨ, ਇਹ ਕਿਹੜਾ ਕਿੰਨੇ ਦਾ ਆਇਆ ਹੈਗਾ। ਉਹ ਬਾਈ ਨੇ ਮੂੰਹ ਲਾ ਲਿਆ ਟੈਂਕੀ 'ਚੋਂ ਤੇਲ ਪੀਣ ਲੱਗ ਗਿਆ ਓਏ।
ਹਲਕ ਨਾ ਜਾਵੇ ਉਹ ਲਿੰਗਾ ਰੱਖੀ ਕਿਤੇ ਵੱਢ ਜੀ।
ਸਟਾਰਟ ਨਾ ਹੋਵੇ ਅੱਗ ਲੱਗ ਕੇ
ਵਾਹ ਜੀ ਵਾਹ,
ਬਾਜੀ ਵਾਹ, ਅਸ ਤਾਂ ਵਧਾਈਆਂ ਦਾ ਫਿਰ ਤੈਨੂੰ ਪਤਾ ਹੱਥ ਨਹੀਂ ਦੇਣਾ।
ਕਰੜਾ ਕੰਮ।
ਹੱਥ ਨੇ ਸੋਡੀਆਂ ਵਧਾਈਆਂ ਤਾਂ ਮੈਨੂੰ ਲੱਗਦਾ ਠੰਡਿਆਂ ਨਾਲ ਹੀ ਚੱਲਣਗੀਆਂ ਇਹਨਾਂ ਦੇ ਭਾਈ। ਕੋਈ ਗਰਮੀਆਂ ਕੋਈ ਸਰਦੀ ਆ, ਇਹਨਾਂ ਦੀ ਪਾਰਟੀ ਇੱਥੇ, ਉਹ ਗਰਮੀਆਂ 'ਚ ਇੱਥੇ, ਸਰਦੀਆਂ 'ਚ ਉਹ ਪਰਾਂ ਸ਼ੈੱਡ ਥੱਲੇ।
ਵਧਾਈਆਂ ਭਾਈ ਤੈਨੂੰ।
ਤੇ ਭਾਈ ਇਹਨਾਂ ਦੇ ਠੰਡੇ ਸਦਾ ਬਹਾਰ ਨੇਗੇ।
ਬਸ ਠੰਡੇ ਠੰਡਾ ਨਹੀਂ ਮੰਨ ਜਾਂਦੇ।
ਕੋਕੇ ਕੋਲੇ ਹੋ ਰਹੇ ਠੰਡਿਆਂ ਲਈ। ਹੋ ਗਈ ਖੰਗ। ਠੀਕ ਆ, ਵਧਾਈਆਂ ਭਾਈ, ਵਧਾਵੇ ਰੱਬ ਸਾਰਿਆਂ ਨੂੰ।
ਵਧਾਈਆਂ ਤੈਨੂੰ ਵਧਾਈਆਂ।
ਹੁਣ ਸਹੀ ਹੈ, ਮਾਰ ਦੇ।
ਚੱਲ ਚੱਲ, ਚੱਕਰ ਤਾਂ ਪਾ, ਮੱਛੀ ਖਾਧੀ ਹੋਈ ਗਈ।
ਬਹੁਤ ਆ, ਬਹੁਤ ਬਹੁਤ ਆ। ਮੱਛੀ ਲਾਉਣੇ ਅੱਜ
ਇਹ ਆਇਆ ਪਿੰਡਾਂ 'ਚ ਦੇਸੀ ਮਾਹੌਲ ਹੈ ਨਾ, ਮਨੋਰੰਜਨ ਦਾ ਸਾਧਨ।
ਮੱਛੀ ਵਾਲੇ ਠੰਡੀ ਆ। ਹਾਂ
ਨਾਲ ਜਵਾਕ ਸਾਡੇ ਕਾਕੇ ਦੇ।
ਇਹ ਤਾਂ ਬਾਅਦ ਚ ਹੀ ਚੱਲਦੇ ਤੇ ਹੀ ਕੱਟੇ
ਕਾਕੇ ਪਿਰਥੀ ਕਰ ਕੋਈ ਹੀਲਾ, ਉਹ ਠੰਡਾ ਹੋ ਰਿਹਾ ਯਾਰ ਉਹਨੂੰ।
ਉਰੇ ਹੋਇਆ ਹੈਂਡਲ ਨਾ ਵਿੱਚ ਰਹਿ ਜੇ, ਤੈਨੂੰ ਮੈਂ ਗੱਲ ਦੱਸਾਂ,
ਹਾਂ,
ਜਵਾਕ।
ਐਂ ਤਾਂ ਜਾਊ।
ਇੱਧਰ ਨੂੰ ਜਾਊ ਹੈਂਡਲ ਤਾਂ ਸਹੀ ਆ।
ਚੱਲ ਹੋ ਗਿਆ,
ਫੜ ਗਿਆ ਮੋਹਣਾ।
ਆਹਾ,
ਲਾਤੀ ਨਜ਼ਰ।
ਹਵਾ ਹੈਗੀ ਹੈ।
ਹਵਾ ਹੈ।
ਨੱਟ ਦਾ ਰੱਖ।
ਨਾਟੀ ਵਾਲਾ ਕੱਸ ਦਿੰਦਾ, ਚਾਬੀ ਨਾਲ ਕਸਣ ਨੂੰ ਕੀ ਜਦ ਸਟਾਰਟ ਨਹੀਂ ਹੁੰਦਾ।
ਹਾਂ, ਉਹਨਾਂ ਚਿਰ ਤਾਂ ਹੱਥ ਨਾਲ ਹੀ ਟਾਈਟ ਰੱਖ।
ਬੁੜਕਦਾ ਰਹਿਣ ਦੇ ਮਾੜਾ, ਬੁੜਕਦਾ ਰਹਿਣ ਦੇ।
ਹੁਣ ਮੈਂ ਸਟਾਰਟ ਕਰਾ ਕੇ ਜਾਵਾਂ?
ਤੂੰ ਹੁਣ ਖੜੇ ਜਾ, ਸਟਾਰਟ ਕਰਾ ਕੇ ਜਾ।
ਲੜ ਚਲਾ ਕੇ ਜੀ ਓਕੇ ਕਰਕੇ ਜਾਵਾਂ ਕੰਮ ਓਕੇ।
ਡਿੱਕੀ ਜਾਂਦਾ ਸਾਡੇ ਵਾਲਾ ਯਾਰ।
ਮੈਂ ਤਾਂ ਤੈਨੂੰ ਫੋਨ ਕਰਦਾ ਸੀ, ਮੈਂ ਕਿਹਾ ਮਹਿੰਗਾ ਸਮਾਨ ਲੈ।
ਮਹਿੰਗਾ ਸਮਾਨ ਉਧਰ ਨਹੀਂ ਗਿਆ ਮੈਂ ਯਾਰ, ਤੜਕੇ ਸੁਨੇਹਾ ਆਉਣਾ ਸੀ, ਇੱਕ ਅੱਧਾ ਕੰਮ ਜਿਹਾ ਸੀ ਤਾਂ ਕਰਕੇ ਖੜ ਗਿਆ।
ਉਹ ਸਵਾਰੀ ਲੈ ਜਾ ਸਵਾਰੀ।
ਗਿਆ ਹੀ ਕੱਲ ਹੱਥ ਨੇ ਲਾਡੀ ਮੈਂ ਜਮਾਂ।
ਉਹ ਆ ਬੱਚਨ ਦਾ ਪੁੱਛੂਗਾ
ਬਠਿੰਡਾ ਹੀ ਬਠਿੰਡਾ, ਸਿੱਧਾ ਹੀ ਬਠਿੰਡਾ।
ਕਿਉਂ ਵੀ ਆਈ ਕਰ।
ਯਾਰ ਮੋਦੀ ਵਾਲੇ
ਹਾਂ, ਮੋਦੀ ਤਾਂ ਆ ਕੇ ਹਟ ਗਏ।
ਜਿੱਥੋਂ ਭੱਜਿਆ ਹੁੰਦਾ ਪੈਨਸ਼ਨ ਦਾ ਪੁੱਛੀਗਾ,
ਹਾਂ
ਸਹੀ ਮਾਰ ਦੇ ਕਰਨਾ ਨਾ,
ਪੈਨਸ਼ਨ ਦਾ ਬੜਾ ਜਾਮ
ਬਾਈ ਸਹੀ ਹੈ, ਐਤਕੀ ਚੱਲੇਗਾ। ਲੈ ਰੱਬ ਦਾ ਨਾਂ।
ਸਹੀ ਮਾਰ ਦੇ। ਚੱਲ ਚੱਲ, ਮਗਰੋਂ ਕੱਸਦੀ ਨਾਟ,
ਕਰਦੀ ਨਾਲ ਨਾ ਕਰਦੀ ਮਾੜਾ ਮੋਟਾ ਨਿਕਲ ਜਾਂਦੀ ਹਵਾ।
ਕਹਿੰਦਾ ਸੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਆਖਿਆ ਜੀ।
ਨਾਟ ਮਗਰੋਂ ਕੱਸਦੀ।
ਖੜਾ ਕੇ ਨਾਟਕਾ ਦਾ ਉਹਦੇ ਹਵਾ ਲਾ ਜਾਂਦਾ ਉਹ।
ਹੋਰ ਚੱਲ ਪਿਆ
ਸਹੀ ਹੈ, ਕੰਮ ਪਾਰ ਹੈ, ਮਾਰ ਦੇ ਹੈਂਡਲ।
ਨਾਟ ਦਾ ਕਸ ਵਾਲਾ ਮਾੜੀ ਹਵਾ ਨਿਕਲ ਜਾ ਨਾਲ ਨਾਲ।
ਮਣੀ ਪਹਿਲੇ ਹੈਂਡਲ ਚੱਕੂਗਾ।
ਪਹਿਲੇ ਅੰਦਰ ਜੀ ਓਕੇ ਕੰਮ ਨਹੀਂ
ਲੱਗ ਲਗਾ ਕੇ ਹਵਾ ਕਢਾਉਂਦੇ ਆ।
ਉਹ 2 ਘੰਟੇ ਬੈਠਾ ਇੱਥੇ ਬੰਦ ਬੁੰਦ ਕੁਛ ਨਾ ਕੀ ਵਾਲੀ ਹਵਾ ਨੂੰ ਰਹਿਣ ਦਿਓ।
ਉੱਠਾ ਕਰਤਾ।
ਪੁੱਠਾ ਪੁੱਠਾ ਹੀ ਕਰਤਾ ਕਹਿੰਦਾ।
ਕਿਉਂ ਵੀ ਲਾਡੀ ਸ਼ਾਂਤ ਰੱਖੋ, 2 ਘੰਟੇ ਇੱਥੇ ਸਾਰੇ ਆਉਣਗੇ, ਕਰਾਂਗੇ ਗੱਲਬਾਤ।
ਇਹਦਾ ਵਿਚਾਰਾ ਆਪ ਹੀ ਸ਼ਾਂਤ ਆ, ਉਹਦੇ ਹੱਥ ਸਰ ਕੇ ਉਹ ਥੱਕ ਗਿਆ ਉਹ।
ਲੈ ਫੜ, ਮੈਂ ਕਰਦਾ ਕਰ
ਲੈ ਬਈ ਹੁਣ ਗੁੱਸਾ ਖਾ ਗਿਆ ਪਿਰਥੀ।
ਹੁਣ ਕਹਿੰਦਾ ਇਹ ਪਿੰਡ ਵਾਲਾ ਦੇਸੀ ਮਾਹੌਲ ਸਟਾਰਟ ਕਰੀਏ।
ਹਾਂ, ਉਹ ਡਰਦਾ ਵਿਚਾਰਾ ਥੋੜਾ ਜਿਹਾ।
ਉਹ ਇਹਨਾਂ ਨੇ ਵਿਚਾਰਿਆਂ ਕਿਹੜੇ ਫੀਟਰ ਚਲਾਏ ਆ ਯਾਰ।
ਉਹ ਕੋਈ ਨਾ ਯਾਰ, ਗੁੱਸਾ ਨਾ ਖਾ ਯਾਰ। ਓਏ ਇੰਨਾ ਤੇ ਇਹਨਾਂ ਗੋਡੇ ਤੇ ਵੱਜੂ ਨੀਵਾਂ ਵਾਲਾ ਉਹ।
ਇੰਨਾ ਤੇ ਨਾ ਖਿੱਚ।
ਬੱਚੇ ਇੱਧਰ ਹੋ ਜਾ ਪੁੱਤਰ।
ਪੈ ਜਾ। ਕੀ ਨਹੀਂ ਲਾਇਆ ਮਾਤਾ ਹੀ ਨਹੀਂ ਜ਼ੋਰ ਹੀ ਲਾਇਆ।
ਬੱਤੀ ਖਾਧੀ ਐਵੇਂ ਗਈ ਆਇਆ ਬੱਤੀ ਹੋਰ ਸਾਡੇ ਭਾਈ ਦੇਸੀ ਬੰਦੇ ਕੰਮ ਕਰਦੇ।
ਹਾਂ ਚਲਾ ਦਾ ਭਾਈ ਪਿਰਥੀ ਨੇ ਇੱਕ ਨੰਬਰ ਮਾਹੌਲ ਕਰਤਾ। ਤੇ ਫੋਨ ਆ ਗਿਆ ਸੀ ਬਿਜਲੀ ਤੇ ਆ ਪਾਣੀ ਦੀ ਛੱਲ ਤਾਜੀ ਜਾਂਦੀ ਨਹੀਂ ਦਿਖਾ ਸਕੇ, ਪਰ ਤੁਹਾਨੂੰ ਹਵਾ ਜੀ ਜਾਂਦੀ ਦਿਖਾ ਦੇ। ਕਿਉਂ ਓਏ ਬੁਲਬੁਲੇ ਜੇ ਦਿਖਾ ਦੇ। ਆ ਚੱਲੀਏ ਫਿਰ।
ਕਹਿੰਦਾ ਦੌਰਾ ਨਹੀਂ ਕਰ ਪਾਉਂਦਾ, ਦੌਰਾ ਕਰਨ ਕਿੱਥੋਂ ਆਉਂਦਾ ਹੀ ਵਾਲਾ
ਫਰਕ ਹੈ ਗੱਲ 'ਚ ਕੋਈ ਹਵਾ ਹੈਗੀ ਆ, ਫਰਕ ਹੈ ਗੱਲ 'ਚ।
ਹੈਂ ਹੈਗਾ ਕੋਈ ਨਾ, ਹੋ ਜੂ ਸੈੱਟ, ਇੰਨੀ ਕਿਤਾ ਨਿਕਲ ਜੂ। ਚੱਲੀ ਗਿਆ। ਆਏ ਛੱਤੂ ਓਏ, ਮੱਛੀ ਨਹੀਂ, ਆ ਜਾਓ।
ਮੱਛੀ ਦਵਾ ਦਿੰਦੇ ਆ।
ਛੱਡਿਆ ਉਹ ਯਾਰ ਮੈਨੂੰ ਘਰੇ।
ਡਾਕਣਾ ਵੱਜ
ਹਾਂ ਚਲਾ ਦੇ ਬਾਈ, ਸਹੀ ਚੱਲੂਗਾ ਹੁਣ।
ਐ ਚ ਕੋਟ ਸੀ ਓਏ ਹੋ ਐ ਉਹ ਪਾਈ ਜਾਂਦੇ ਉਹਦੇ ਚ
ਚੱਲ
ਤੇ ਦੁਬਾਰੇ ਬੰਦ ਹੋ ਗਿਆ ਜੱਕਾ ਬਾਈ ਦਾ।
ਯਾਰ ਜੇ ਆਪਾਂ ਕਿੱਥੇ ਸੀਗੇ ਉਹ।
ਤੇ ਹਾਂ ਦੁਬਾਰੇ ਬਹਿ ਗਿਆ ਸਰਾਣੇ ਜਾ ਕੇ ਵੀਰ ਉਹਦੇ।
ਸਟਾਰਟ ਕਰ ਦੇ ਚੱਕਰ। ਪਾਣੀ ਤੇਲ ਤਾਂ ਪਾ ਦੇ ਚਾ।
ਆ ਇੱਥੇ ਹੁਣ ਹਵਾ ਕੱਢ ਦੇ ਇੱਕ
ਤੇਲ ਹੈਗਾ ਵਾਧੂ ਆ ਤੇਲ ਯਾਰ,
ਇੱਕ ਵਾਰ ਢੇਲੀ ਤੇ ਢੋਲੀ ਤੇ ਭਰੀ ਬੈਠਾ, ਤੇਲ ਮੁਕਾ ਕੇ ਛੱਡਿਆਗਾ।
ਕੋਈ ਨਹੀਂ, ਉਹ ਪਾ ਤਾ ਤੇਲ ਤਾਂ ਢੋਲੀ ਖਾਲੀ ਐ।
ਕਿੱਥੋਂ ਪਾਤਾ?
ਉਹ ਖਾਲੀ ਐ ਢੋਲੀ,
ਪਾਇਆ ਹੋਇਆ ਤੇਲ ਯਾਰ, ਉਹ ਵਾਧੂ ਆ ਤੇਲ ਯਾਰ।
ਮੰਨਦੀ ਨਹੀਂ ਯਾਰ ਗੱਲ ਕੋਈ ਯਾਰ।
ਕੰਡੇ ਲਾ ਰੱਖੇਦਾ ਉਧਰ ਮੱਛੀਆਂ ਖਾ ਰਹੇ ਨੇ ਜਾਨਵਰ।
ਚੱਲ ਮਿੱਤਰਾ ਹੋ ਗਿਆ ਸਟਾਰਟ।
ਚਾਬੀ ਦਾ ਵਸਾ ਨਹੀਂ ਕਰਦਾ ਪਟੂ, ਹੈਂਡਲ ਘੁਮਾਏ ਬਣਾ ਨਟਕਾ ਦਿੰਦਾ, ਹਵਾ ਲੱਗ
ਚਾਬੀ ਪਹਿਲਾਂ ਹੀ ਕੱਸ ਦਿੰਦਾ ਉਹਨੂੰ, ਜਮਾ ਜੜੀ ਲਾ ਦਿੰਦਾ।
ਮੰਨਦਾ ਵੀ ਨਹੀਂ ਬੰਦਾ, ਮੰਨ ਤਾਂ ਜਾਵੇ।
ਉਹ ਨਟ ਦੀ ਦਾਲ ਨਹੀਂ ਬਣ ਜਾਣਾ ਥੱਲੇ।
ਹਾਂ ਚੀਰੀ ਗੱਲ ਦੁੱਧ ਆ।
ਮਾੜੀ ਜਿਹੀ ਹਵਾ ਟੱਪ ਜੂ ਯਾਰ, ਮਾੜਾ ਮੋਟਾ ਸਿਮਦਾ ਰਹੂ ਦਿਲ ਕੀ ਇਹਦਾ, ਫਿਰ ਕਸਿਆ ਜੂ ਚੱਲ ਕੇ।
ਛੱਡ ਦੇ, ਬਣ ਗਿਆ ਮੋਸ਼ਨ।
ਚੱਲ
ਚੱਲ ਕੇ ਪਾਣੀ ਨਾਲ ਲੈ ਲਾਂਗੇ।
ਚਲੋ ਬਈ, ਆਜੋ ਨੌਜਵਾਨੋ। ਚੜਾਇਆ ਏ ਜਮਾ ਕੰਮ ਲੱਗ ਗਿਆ ਮਲੇਸ਼ੀਆ ਵਾਪਸ ਜਾ ਕੇ ਆਪਦੇ ਉਹ। ਠੀਕ ਆ ਜੀ। ਆ ਤੂੰ ਹੀ ਬ੍ਰਾਂਡਡ ਕਰਤੀ ਨਵੇਂ ਜ਼ਮਾਨੇ ਦੀ, ਵਧੀਆ ਭੱਠੀ ਬਣ ਗਈ
ਮੂੰਹ ਦਾ ਨੀ ਕੋਠਾ ਜਿਹਾ ਕਰਦਾ ਸੀ।
ਹੈਂ। ਨਾ ਨਾ, ਐਤਕੀ ਦਾ ਹੱਸ ਕੇ ਗਿਆਗਾ। ਹਾਂ, ਲਵਲੀ ਦੀ ਗੱਲਬਾਤ ਕਰਦੇ ਆ ਭਾਈ। ਚੋਬਰ ਕਿਵੇਂ ਆ ਵੱਡੇ ਲਾਡੀ? ਉਹਦਾ ਪੈਰ ਜਮਲੀ ਜਾਂਦੇ ਆ ਭਾਈ। ਅਸੀਂ ਚੱਲ ਗਏ ਅੱਗੇ ਨੂੰ, ਸਾਡੇ ਵਾਲਾ ਮੱਥੇ ਤੇ ਹੱਥ ਧਰ ਕੇ ਡਿੱਕੀ ਜਾਂਦਾ ਉਹ। ਠੀਕ ਆ ਜੀ, ਠੀਕ ਹੀ ਚਾਹੀਦੇ ਹੋ ਭਾਈ। ਹੈਲੋ, ਮੈਨੂੰ ਡਿੱਕੀ
ਅੱਜ ਇੱਕ ਮੈਂ ਨਵਾਂ ਨਵਾਂ ਗਾਣਾ ਬਣਾਇਆਗਾ।
ਨਵਾਂ ਗਾਣਾ ਸੁਣਾਇਆਗਾ? ਕਿਹਨੂੰ
ਨਵਾਂ ਗਾਣਾ ਬਣਾਇਆਗਾ ਮੈਂ।
ਬਣਾਇਆਗਾ? ਚੱਲ ਘਰੇ ਜਾ ਕੇ ਸੁਣਾਵਾਂਗੇ। ਤੂੰ ਮੈਨੂੰ ਡਿੱਕੀ ਜਾਂਦਾ ਸੀ, ਆ ਜਾ।
ਮੈਂ ਬੰਦ ਦਾ ਗੱਡੀ
ਮਨਪ੍ਰੀਤ ਕਿੱਥੇ ਆ? ਮਨਪ੍ਰੀਤ,
ਕਰ ਦੂੰਗਾ ਨੰਬਰ 1 ਗੱਡੀ।
ਮਨਪ੍ਰੀਤ ਨੂੰ ਬੋਲ ਮਾਰਦੇ ਜਾ ਕੇ, ਚਾਚਾ ਆ ਗਿਆ ਕਦੇ। ਅੱਛਾ ਕਿ
ਮੈਂ ਨੰਬਰ 1 ਗੱਡੀ ਹੈ, ਤੈਨੂੰ ਮੈਂ ਕਰ ਦੂੰਗਾ। ਇਹੀ ਗਾਣਾ ਗਾ।
ਠੀਕ ਹੈ। ਮਨਤੀ ਘਰੇ ਨਹੀਂ ਗਾ? ਹੈ ਤਾਂ ਅੱਜ ਘਰੇ ਨਹੀਂ।
ਕਰੇ ਨੀਗਾ।
ਮੈਂ ਤਾਂ ਚੀਜ਼ ਲਿਆਇਆ ਸੀ ਯਾਰ ਉਹਦੇ ਵਾਸਤੇ, ਤੈਨੂੰ ਪਤਾ?
ਇੱਕ ਜੰਪ ਵੀ ਮੈਂ ਸਿੱਖ ਲਈ।
ਜੰਪ ਸਿੱਖ ਲਈ, ਠੀਕ ਹੈ। ਸਕੂਲ ਨਹੀਂ ਗਿਆ ਅੱਜ? ਜੰਪ ਇੰਪੋਸੀਬਲ ਅੱਜ,
ਚਿੰਗਮ ਪੋਸੀਬਲ।
ਇੰਪੋਸੀਬਲ। ਸਕੂਲ ਨਹੀਂ ਗਿਆ ਅੱਜ?
ਅੱਜ ਮੈਂ ਮੰਮਾ ਨੂੰ ਆਖਿਆ ਵੀ ਨਹੀਂ ਸੀਗਾ, ਮੰਮਾ ਨੇ ਮੈਨੂੰ ਛੁੱਟੀ ਮਰਵਾ ਲਈ।
ਆਖਿਆ ਨਹੀਂ ਸੀ? ਫਿਰ ਤੂੰ ਕਹਿ ਜਾਂਦਾ ਮੈਨੂੰ ਭਾਈ ਤਿਆਰ ਕਰੋ, ਮੈਂ ਸਕੂਲ ਜਾਣਾ। ਮਾਤਾ ਜੀ
ਪਰ ਕੇ ਵੀ ਕਿਵੇਂ ਕਰ ਸਕਦੀ, ਉਧਰ ਆ ਗਈ।
ਕਿੱਧਰ?
ਬੇਬੇ ਦਾ ਉਧਰ ਆ ਗਈ।
ਬੇਬੇ ਨੂੰ ਤੂੰ ਬੋਲ ਬੋਲ ਮਾਰ ਕੇ, ਚਾਚਾ ਆ ਗਿਆ। ਬਸ ਕੀ ਵੇਖੀ ਜਾਂਦੀ ਮਾਤਾ ਤੂੰ?
ਹੋਰ ਠੀਕ ਆ? ਵਧਾਈਆਂ ਭਾਈ ਤੈਨੂੰ।
ਹਾਂ ਵਧੀਆ, ਸਤਿ ਸ੍ਰੀ ਅਕਾਲ ਭਾਈ, ਵਧਾਈਆਂ
ਹੋਰ ਠੀਕ ਆ? ਮੈਂ ਦੱਸਿਆ ਚਾਚਾ ਆ ਗਿਆ, ਮੈਂ ਕਿਹਾ ਦੇਖਿਆ ਨੀ ਸਾਹਿਬਜ਼ਾਦੇ ਦੀ ਪੁੱਤ।
ਹਾਂ ਭਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਵਧਾਈਆਂ। ਅੱਛਾ,
ਤੇ ਵਧਾਈਆਂ ਭਾਈ ਤੈਨੂੰ ਵੀ ਨਵੀਂ ਮੋਬਾਈਲ ਦੀਆਂ।
ਲੈ ਵਧਾਈ ਹੋਵੇ ਭਾਈ ਸਵਾ।
ਸਵਾ ਵਧਾਈ, ਵਧਾਵੇ ਭਾਈ ਰੱਬ ਸਾਰਿਆਂ ਨੂੰ।
ਸਵਾ ਵਧਾਈ ਹੋਵੇ। ਹਾਂ, ਤੇ ਹੁਣ ਮੈਂ ਸਤਿ ਸ੍ਰੀ ਅਕਾਲ ਬੁਲਾਉਂਦੀ ਹਾਂ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ।
ਚੱਲ ਬੁਲਾ ਦੋ। ਹਾਂ,
ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਦੋਨੇ ਬਰਾੜਾਂ ਨੂੰ।
ਹਟ ਗਿਆ।
ਤੇ ਹੁਣ ਮੈਂ ਹੈਪੀ ਬਰਾੜ ਦੀ ਵੀ ਬੇਨਤੀ ਕਰਦੀ ਹਾਂ, ਹੈਪੀ ਬਰਾੜ ਦਾ ਜ਼ਰੂਰ ਚੈਨਲ ਸਬਸਕ੍ਰਾਈਬ ਕਰਨਾ, ਲਾਇਕ, ਸ਼ੇਅਰ ਜ਼ਰੂਰ
ਹਟ ਗਿਆ।
ਹੈਪੀ ਬਰਾੜ ਸੂਰਤੀਆ।
ਕਰਨਾ। ਪਿੰਡ ਸੂਰਤੀਆ ਹੈਪੀ ਬਰਾੜ ਨੂੰ ਮੈਂ ਦੋ ਹੱਥ ਜੋੜਦੀ ਹਾਂ ਵੀ ਵੱਧ ਤੋਂ ਵੱਧ ਚੈਨਲ ਚਲਾਓ। ਉਹ ਵਿਚਾਰਾ ਪਿੱਛੇ ਰਹਿ ਗਿਆ, ਉਹ ਮਤੇਰ ਮਾਂ ਵਾਲੀ ਗੱਲ ਜੀ ਹੋ ਰਹੀ ਆ। ਉਹਦਾ ਚੈਨਲ ਜ਼ਰੂਰ ਦੇਖਿਆ ਕਰੋ ਭਾਈ।
ਠੀਕ
ਧੰਨਵਾਦ ਤੁਹਾਡੇ, ਸਤਿ ਸ੍ਰੀ
ਅੱਗੇ ਹੋ ਗਿਆ।
ਠੀਕ ਹੈ।
ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ।
ਮੰਤੀ ਦਾ ਫੇਰ ਬਾਅਦ ਚ ਸਾਈਕਲ ਬੜੇ ਸੀ ਸਾਈਕਲ
ਠੀਕ ਹੈ।
ਹਾਂ ਹਾਂ।
ਫਿਰ ਮੈਂ ਕੱਲ ਲੇਟ ਹੁੰਦਾ ਸੀਗਾ ਉਦੋਂ, ਮੈਂ ਆ ਵੀ ਜਾਂਦਾ, ਫਿਰ ਉਹ ਕਹਿੰਦੇ ਰਹੇ ਯਾਰ।
ਤੇ ਭਾਈ ਹਾਂ, ਉਹ
ਅੱਛਾ, ਕੀ ਕਹਿੰਦੇ ਸੀ ਮਾਤਾ ਜੀ?
ਖੜ ਜਾ
ਤੇਰੀ ਭਾਬੀ ਕਹਿੰਦੀ ਵੀ ਸਾਡੇ
ਇੱਕ ਮਿੰਟ ਤਾਜ,
ਇੱਕ ਮਿੰਟ।
ਵੀ ਉਸ ਚ ਬਲੌਕ ਚ ਬੋਲ। ਮੈਂ ਸਤਿ ਸ੍ਰੀ ਅਕਾਲ ਬੁਲਾਈ। ਮੈਂ ਆਖਿਆ ਵੀ ਮੈਂ ਅੱਜ ਆਪਦੇ ਬੱਚੇ ਦੇ ਬਲੌਕ ਚ ਬੋਲਦੀ ਆ ਤੇ ਅੱਗੇ ਮੈਂ Gur Brar ਦੇ ਬਲੌਕ ਚ ਬੋਲਦੀ ਆ।
ਤਾਜ ਇੱਕ ਮਿੰਟ ਖੜ ਜਾ।
ਨਹੀਂ ਭਾਈ, ਬੱਚਾ ਤਾਂ ਇਹ ਵੀ ਮੇਰੇ ਹੀ ਆ, ਚੱਲੀ ਜਾਂਦੀ ਆ ਵੀਡੀਓ।
ਹਾਂ, ਉਹ ਰੌਲਾ ਪਾਈ ਜਾਂਦਾ।
ਹਾਂ ਤੇ ਹਾਂ, ਆਹ ਦੇਖ ਭਾਈ, ਹੁਣ ਮੋਬਾਈਲ ਦੇਖਦੇ ਆ।
ਵਿੱਚ ਆ ਸੀ। ਕਿੰਨੇ ਵਾਲੀ ਆ ਇਹ? ਕਿਹੜੀ ਆ ਇਹ?
ਇਹ 15 Pro।
ਫੜਾ ਦੇ ਤੇਰਾ, ਲੈ ਦੇਖ ਲੈ, ਦੇਖ ਲੈਣ ਦੇ।
ਲੈ ਦੇਖ ਲੈ ਪੁੱਤਰ ਕੇਰਾਂ ਇੱਥੇ ਹੀ ਖੜ ਜਾ, ਮੰਤੀ ਘਰੇ ਨਹੀਂ ਹੈਗਾ ਆਉਂਦਾ ਹਜੇ। ਆਪਾਂ ਇਹਨੂੰ ਠੀਕ ਕਰਦੇ ਆ, ਚਲਾ
ਉਹ ਸਿਰ ਨਾ
ਕਿੰਨੀ ਛੋਟੀ ਆ ਗਈ,
ਦਿੰਨੇ ਆ ਉਹਨੇ। ਕਿੰਨੀ ਛੋਟੀ ਆ
ਆ ਕੀ ਤਾਰ ਦੀ ਇਹ? ਕਿਆ ਹੁਆ? ਇਹ ਤਾਰ ਆ।
ਵਾਲੀ ਛੋਟੀ ਆ ਗਈ।
ਇਹ? ਚਾਰਜ ਵਾਲੀ ਕੇਬਲ ਆ,
ਅੱਛਾ, ਇਹ ਇੱਕੋ ਹੀ ਆ ਫਿਰ ਉਹ ਪਲੱਗ
ਠੀਕ ਹੈ।
ਐਂ ਹੁੰਦੀ ਆ।
ਦੂਜਾ ਉਹ?
ਉਹ ਲਿਆਂਦਾ ਅੱਡ ਤੋਂ।
ਅੱਛਾ
ਠੀਕ ਆ। ਮੈਨੂੰ ਕਿਹਾ ਚਾਚਾ ਆ ਗਿਆ, ਮੈਂ ਗੱਪ ਮਾਰਦਾ ਬੈਠੀ ਸੀ।
ਤਾਜ ਐ ਨਹੀਂ ਖੁੱਲਦਾ ਪੁੱਤਰ ਇਹ, ਮੈਂ ਖੋਲ ਦਾਂਗਾ। ਉਹ ਆ ਸੀ ਅੱਡ ਤੋਂ ਲਿਆਂਦਾ ਗਾ ਚਾਰਜ, ਨਾਲ ਨਹੀਂ ਮਿਲਦਾ ਹੁੰਦਾ ਨਾ।
ਅੱਛਾ, ਆ ਸੇ ਠੀਕ ਆ, ਬਹੁਤ ਵਧੀਆ ਭਾਈ, ਬਹੁਤ ਵਧੀਆ ਫੋਨ ਆ ਦੇਖਾਂ।
ਹਾਂ, 3:13 ਦਾ ਟਾਈਮ ਹੋ ਗਿਆ ਭਾਈ, ਤੇ ਚੋਬਰ ਦਾ ਫੋਨ ਦੀ ਸੈਟਿੰਗਾਂ ਕਰਦਾ ਕਰਾਉਂਦਾ ਆਹ ਵੇਲਾ ਕਰ ਲਿਆ ਮੈਂ। ਤੇ ਇਹ ਵੀ ਪਹਿਲਾਂ ਕੰਮ ਗਿਆ ਹੋਇਆ ਸੀਗਾ, ਤੇ ਇਹਦੇ 'ਚ ਭਾਈ ਮੈਂ ਈ ਸਿਮ ਕਰੀ ਜਾਂਦਾ ਸੀਗਾ, ਉਹ ਹੁੰਦੀ ਨਹੀਂ। ਇਹ 15 ਗਾ, 15 Pro, ਤੇ ਉਹ ਮੈਥੋਂ ਸੈੱਟ ਜਿਹਾ ਨਹੀਂ ਆਇਆ ਕੰਮ, ਦੂਜੇ ਫੋਨ 'ਚ ਵੀ ਪਾ ਕੇ ਨਹੀਂ ਸਿਮ ਲੋਟ ਆਈ। ਤੇ ਨਾਲ ਦੇ ਪਿੰਡ ਜਾਣਾ ਉੱਥੇ ਰੋੜੀ, ਤੇ ਉੱਥੋਂ ਕਰਵਾ ਕੇ ਲਿਆਉਣਾ ਈ ਸਿਮ ਇਹਦੇ 'ਚ ਚੇਂਜ। ਤੇ ਇਹਦੇ ਵਾਲਾ ਫੋਨ ਵੀ ਮੈਂ ਨਾਲ ਹੀ ਚੱਕ ਲਿਆ, ਚੋਬਰ ਦਾ ਪਹਿਲਾਂ ਵਾਲਾ ਫੋਨ। ਤੇ ਫੋਨ ਆ ਭਾਈ 15 Pro USA ਦਾ, ਇਹ ਚੱਲਿਆ ਹੋਇਆ, ਮੈਂ 60 ਦਾ ਮਿਲ ਗਿਆ। ਇਹ ਨਹੀਂ, ਉਹ ਦੂਜਾ, ਇਹ ਤਾਂ ਇਹਦੇ ਵਾਲਾ ਪਹਿਲਾਂ ਵਾਲਾ ਫੋਨ, ਇਹਦਾ ਨਵਾਂ ਕਵਰ ਮੰਗਾਇਆ ਸੀ ਹੁਣੀ ਥੋੜ੍ਹੇ ਦਿਨ ਪਹਿਲਾਂ, ਆਰਡਰ ਕਰਿਆ ਸੀ ਉਹਦੇ ਜਦੋਂ ਮੈਂ ਗਿਆ ਗਾ ਉੱਦਾਂ ਹੀ ਆਇਆ ਗਾ। ਮੈਂ ਬਠਿੰਡੇ ਗਿਆ ਕੱਲ੍ਹ ਕਿ ਪਰਸੋਂ ਆਇਆ। ਤੇ ਇਹ ਲੋਟ ਆ ਹੁਣ, ਇਹ ਵੀ ਸੋਹਣਾ ਲੱਗਣ ਲੱਗ ਗਿਆ। ਤੇ ਇਹਨੂੰ ਆ ਕੇ ਦਿੰਨੇ ਆ ਵਧਾਈਆਂ, ਆਪਾਂ ਫੜਾਉਣੇ ਆ ਫੋਨ, ਉਹਨੇ ਨਹਾ ਧੋ ਲੂਗਾ। ਚੱਲ ਮੰਮੀ ਮੈਂ ਗਿਆ ਤੇ ਆਇਆ। ਠੀਕ ਹੈ, ਤੇ ਬੱਸ ਹੀ ਚੜ੍ਹ ਜਾਂਦੇ ਆ ਭਾਈ, ਮੋਟਰਸਾਈਕਲ ਵਾਲੇ ਘਰੇ ਨਹੀਂ। ਤੇ 108 ਮੈਗਾਪਿਕਸਲ, ਇਹ ਪਹਿਲਾਂ ਵਾਲਾ ਫੋਨ ਹੈ ਇਹਦਾ ਬਈ।
ਧਿਆਨ ਲਾ ਰਿਹਾ ਲੱਗਿਆ ਤਾਂ ਐ ਮੇਰੇ ਫੁੱਲਾਂ ਨੂੰ ਕਿੱਧਰ ਦੀ ਜਾਈਏ ਇੱਥੋਂ?
ਬੱਸ ਚੜ੍ਹਦਾ ਵੀਰੇ, ਫੁੱਲੋ ਪਿੱਛੇ ਜਾਣਾ ਬੋਤਲ ਮੰਡੀ ਵਾਲੇ ਪਾਸੇ ਦੀ। ਚਲੋ ਜੀ।
ਬੋਚ ਕੇ ਲੰਘਿਆ ਪੁੱਤਰ, ਆ ਲੰਘਾਇਆ ਮੰਮੀ ਨੂੰ। ਹਾਂ, ਸਮਾਂ ਭਾਈ ਇਸ ਵੇਲੇ 6:11 ਦਾ ਹੋ ਗਿਆ ਤੇ ਭਾਈ ਤੜਕੇ ਦਾ ਨੌਜਵਾਨ ਪੈਰ ਜੇ ਮਲੀ ਜਾਂਦਾ ਆਪਣੇ ਵਾਲਾ, ਫੋਨ ਨੂੰ ਉਡੀਕੀ ਜਾਂਦਾ। ਆਜੋ ਮਾਤਾ, ਉੱਥੇ ਚਾਨਣ ਜੇ ਚ ਆਜੋ।
ਨਵੇਂ ਫੋਨ ਨੂੰ ਉਡੀਕੀ ਜਾਂਦਾ ਸੀ।
ਹਾਂ, ਤੇ ਮੈਂ ਇਹਦੀ ਐਪਲ ਆਈਡੀ ਚਲਾ ਕੇ, ਐਪਲ ਆਈਡੀ ਤਾਂ ਚਲਾਤੀ ਸੀ, ਕੀ ਕਹਿੰਦੇ ਹੁੰਦੇ ਆ ਉਹਨੂੰ, ਈ ਸਿਮ। ਪਹਿਲਾਂ ਰੋੜੀ ਦਫ਼ਤਰ 'ਚ ਗਿਆ, ਫਿਰ ਸਰਦੂਲਗੜ੍ਹ ਗਿਆ, ਉੱਥੋਂ ਫਿਰ ਲੇਟ ਹੋ ਗਿਆ। ਤੇ ਭਾਈ ਆ ਜਾ ਨੌਜਵਾਨਾ, ਤੈਨੂੰ ਨਵਾਂ ਟੈਲੀਫੋਨ ਦਈਏ। 256 GB ਆ ਬਈ।
ਫੋਨ ਆਈਫੋਨ 15 Pro Max।
ਸੂਤ ਆ ਫਿਰ। 15 Pro ਆ ਪੁੱਤਰ, Pro Max ਨਹੀਂਗਾ।
Max ਕਿਉਂ?
ਹੈ?
Max।
Max ਨਹੀਂ ਪੁੱਤਰ, ਏਡਾ ਵੱਡਾ ਫੋਨ ਕੀ ਕਰਨਾ? ਇੱਧਰ ਅੱਗੇ ਆਓ।
ਆ ਤੇ ਫਿਰ
ਹੈਂ, ਇਹ ਤਾਂ ਹਾਂ, ਇਹ ਤਾਂ ਸਾਈਜ਼ ਮਨਪ੍ਰੀਤ ਦੇ ਬਲੌਗ 'ਚ ਖੋਲ ਲੂਗੀ ਇਹ।
ਉਹ ਫੇਰ ਕਰ ਲਾਂਗੇ, ਬਣਾ ਲਾਂਗੇ ਆਪਾਂ।
ਚੱਲ
ਹਾਂ, ਲੈ ਭਾਈ ਨੌਜਵਾਨਾ, ਇੱਕ ਨਾਲੇ
ਲੈ ਭਾਈ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ
ਸਾਡਾ ਉਹਦੇ ਭਰਾ ਤੋਂ
ਹਾਂਜੀ, ਧੰਨਵਾਦ ਬਾਈ,
ਤੇ ਦਿਓ ਭਾਈ ਵਧਾਈਆਂ ਨੌਜਵਾਨ ਨੂੰ। ਇਹ ਐ
ਭਾਈ ਦਿਓ ਵਧਾਈਆਂ ਭਾਈ ਮੇਰੇ ਛੋਟੇ ਭਰਾ ਨੂੰ ਨਵੇਂ
ਧੰਨਵਾਦ ਜੀ ਸਾਰਿਆਂ ਦਾ ਆਪਣੇ
ਇੱਧਰੋਂ
ਬਲਵਾਇਲ ਤੇ।
ਚੈਨਲ ਨਾਲ ਵੀ।
ਚਾਨਣ ਜਿਹਾ ਪਊ ਹਨਾ, ਮਾੜੇ ਮਾੜੇ ਖੜੇ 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 ਖੜੇ, ਇੱਧਰ ਇੱਧਰ ਤੇ ਚੱਲ ਜਿੱਥੇ ਲੈ ਫੜ ਹੱਥ।
ਆਏ
ਇਹ ਭਾਈ ਥੰਬਨੇਲ ਲਾ ਲਾਂਗੇ ਅਸੀਂ। ਇਹ 15 Pro phone gift ਦਿੱਤਾ ਆਪਣੇ ਛੋਟੇ ਨੌਜਵਾਨ ਨੂੰ ਤੇ ਤਰੱਕੀਆਂ ਕਰੇ ਭਾਈ, ਵਾਧੂ ਸਾਰੇ ਬਲੌਗ ਬਣਾਏ ਤੇ ਸਾਰਾ ਆਪਣਾ ਦੇਸੀ ਮਾਹੌਲ ਦਿਖਾਏ।
ਸੇਬ ਚਾਚੇ ਵਾਲੀ ਟੋਪੀ ਲੈ ਰੱਖੀ ਆ। ਸੇਬ ਚਾਚੇ ਵਾਲੀ
ਦਿਓ ਭਾਈ ਮੇਰੇ ਭਰਾ
ਸਪੈਸ਼ਲ
ਟੋਪੀ ਲੈ।
ਹਾਂਜੀ।
ਨੂੰ।
ਬਲੌਗਾਂ ਵਾਸਤੇ ਹੀ ਲਿਆ ਬਾਈ ਆਪਾਂ, ਤੇ ਵੱਧ ਤੋਂ ਵੱਧ ਸਪੋਰਟ ਕਰਿਓ, ਛੇਤੀ ਛੇਤੀ ਆਪਣਾ ਚੈਨਲ ਮੋਨੋਟਾਈਜ਼ ਕਰ ਦਿਓ, ਤੁਹਾਡੇ ਹੌਸਲੇ ਨਾਲ ਹੀ ਲਿਆ ਹੈਗਾ।
ਤੁਹਾਡੇ ਹੌਸਲੇ ਤੇ ਲਿਆ ਭਾਈ, ਗੱਲ ਸੱਚੀ ਆ।
ਹੂੰ
ਚਾਚਾ।
ਹਾਂਜੀ।
ਤੇ
ਆਹ ਪਤਾ ਹੈ, ਆਹ ਚਾਚੇ ਵਾਲੇ ਵਲੌਗ ਚ ਦਿਖਾਵਾਂਗੇ।
ਹਾਂ ਭਾਈ, ਇਹ ਕੁਝ ਮੰਗਾਇਆ ਸੀ ਇਹਦੇ ਵਾਸਤੇ।
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਹੁਡੀ ਹੁੱਡੀ।
ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਜਾਂਦੇ ਜਾਂਦੇ ਫੇਸਬੁੱਕ ਤੇ ਫੋਲੋ ਵੀ ਕਰੋ, ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਕਰਨਾ।
ਚਾਚਾ, ਬੜਾ ਦੇ ਬੜਾ
ਤੇ
ਹਾਂਜੀ, ਇੱਕ ਮਿੰਟ,
ਦੇ।
ਧੰਨਵਾਦ ਭਾਈ, ਬਹੁਤ ਵੀਰ ਭਾਈ ਜੁੜੇ ਨੇ, ਸਬਸਕ੍ਰਾਈਬ ਬਹੁਤ ਕਰ ਦਿਓ ਸਾਰੀ ਤੁਹਾਨੂੰ, ਬਾਏ ਭਾਈ।
ਠੀਕ ਹੈ, ਠੀਕ ਹੈ ਭਾਈ। ਤੇ ਅੱਜ ਭਾਈ ਨੌਜਵਾਨ ਨਵੇਂ ਫੋਨ ਨੂੰ ਉਡੀਕੀ ਜਾਂਦਾ ਸੀ ਤੜਕੇ ਦਾ, ਕਹਿੰਦਾ ਉਸੇ ਤੋਂ ਬਣਾਊਂਗਾ, ਇਹ ਤੋਂ ਬਲੌਗ ਨਹੀਂ ਬਣਾਇਆ ਪੁਰਾਣੇ ਤੋਂ। ਇਹਦੇ ਨਾ ਕੁਝ ਪਹਿਲਾਂ ਜਦੋਂ ਮੈਂ ਘਰੇ ਹੁੰਦਾ ਸੀਗਾ ਤੇ ਉਦੋਂ ਇਹ ਕੁਝ ਮੇਰੇ ਵਾਲੇ ਤੋਂ ਬਣਾ ਲੈਂਦਾ ਦੋ ਚਾਰ ਕਲਿੱਪਾਂ, ਕੁਝ ਆਪਦੇ ਵਾਲੇ ਲਾ ਲੈਂਦਾ ਸੀ, ਉਹਦੀ ਫਿਰ ਕੁਆਲਿਟੀ ਨਹੀਂ ਵਧੀਆ ਆਉਂਦੀ ਸੀ।
ਕੁਛ ਨਹੀਂ ਬਣਾਇਆ ਅੱਜ।
ਇੱਕ ਦੋ ਵੀ ਬਾਈ ਕਹਿੰਦੇ ਵੀ ਸੀ ਬਾਈ ਮਨਪ੍ਰੀਤ ਨੂੰ ਨਵਾਂ ਫੋਨ ਲੈ ਦੇ, ਤੇ ਫਿਰ ਉਹ ਕੁਆਲਿਟੀ ਨਾ ਵਧੀਆ ਹੋਵੇ ਫਿਰ ਦੇਖਣ ਦਾ ਵੀ ਨਜ਼ਾਰਾ ਨਹੀਂ ਆਉਂਦਾ।
ਚੱਲ ਅੱਗੇ ਹੁਣ ਵਧੀਆ ਬਣਾਇਆ ਕਰਾਂਗੇ ਸਾਰੀਆਂ,
ਹਾਂ, ਅੱਗੇ ਤੋਂ ਬਾਈ ਤੁਹਾਨੂੰ ਹੁਣ ਐਨ ਜਮ ਨਵੇਂ ਫੋਨ ਤੇ ਵਧੀਆ ਸਾਫ਼ ਸੁਥਰੀਆਂ ਵੀਡੀਓ ਦੇਖਣ ਨੂੰ, ਹਾਂ ਦੇਖਣ ਨੂੰ ਮਿਲਣਗੀਆਂ।
ਵਧੀਆ ਦਿਖਾਇਆ ਕਰਾਂਗੇ ਸਾਰੇ ਪ੍ਰੋਗਰਾਮ ਜਿਹੜਾ ਕੁਛ ਵੀ।
ਤੇ ਮੈਂ ਭਾਈ ਹੁਣ 17 ਤਰੀਕ ਨੂੰ ਚੱਲੂਗਾ ਨਵੇਂ ਸਫ਼ਰ ਤੇ, ਅੱਜ ਦੱਸਦੇ ਹਾਂ। ਤੇ ਅੱਜ ਮੇਰਾ ਸਾਰਾ ਦਿਨ ਐਂ ਲੰਘ ਗਿਆ, ਇੱਧਰ ਮੱਥਾ ਜਿਹਾ ਮਾਰਦਾ।
15 ਵੀ ਅੱਜ 15।
ਹਾਂ 15 ਕੱਲ੍ਹ ਦਾ ਦਿਨ ਸਾਨ ਚਾ ਫਿਰ ਝੋਲੇ ਝਾਲੇ।
ਮੇਰੇ ਤਾਂ ਦਿਲ ਖੁਸ਼ ਹੋ ਜੂ, ਤੂੰ ਆਏਗਾ ਨਾ ਮੈਂ ਜਾਊਂਗਾ, ਮੈਂ
ਅੱਜ 15 ਜੀ, ਕੱਲ 16, ਪਰਸੋਂ ਜਾਏਂਗੇ।
ਹਾਂ, 2-3 ਦਿਨ ਲੇਟ ਹੋ ਗਿਆ ਬਈ ਆ ਫੋਨ ਕਰਕੇ।
ਲੱਗਦਾ ਗੱਲ ਵਗ ਜੂਗਾ ਤੂੰ।
ਫਿਰ ਅੱਜ ਮੈਂ ਕਿਹਾ ਸਾਰੀਆਂ ਸੈਟਿੰਗਾਂ ਬੈਟਿੰਗਾਂ ਕਰਕੇ ਮੈਂ ਕਿਹਾ ਫੇਰ ਹੀ ਜਾਵਾਂਗੇ, ਤੇ ਆਪਦੀਆਂ ਸੈਟਿੰਗਾਂ ਫਿਰ ਉਹ ਅੱਜ ਅਧੂਰੀਆਂ ਰਹਿ ਗਈਆਂ।
ਪਰਸੋਂ ਮੇਰੀ ਫਰਾਕ ਵੀ ਆ ਜੂਗੀ
ਤੇ ਖੈਰ ਮਿਲਦੇ ਹਾਂ ਬਾਈ ਕੱਲ੍ਹ ਨੂੰ ਅਗਲੇ ਨਵੇਂ ਪ੍ਰੋਗਰਾਮ ਦੇ ਨਾਲ, ਦੇਖਦੇ ਰਹੋ।
ਪਰਸੋਂ। ਚਾਚਾ, 17 ਤਰੀਕ ਨੂੰ ਮੇਰੀ ਫਰਾਕ ਆਊਗੀ ਨਾ?
ਹਾਂਜੀ। ਹਾਂ ਆਜੂ ਪੁੱਤਰ, ਸ਼ਨੀਵਾਰ ਨੂੰ ਆਊਗੀ।
ਇਹ ਚ ਕੀ ਹੈ? ਦੋ ਕੁਛ ਆਇਆ ਇਹ ਚ, ਫਰਕ ਆਈ ਨਹੀਂ ਇਹ ਚ, ਦੋ ਆ ਮਤਲਬ।
ਇੱਕ ਹੋਊ ਇਹਦੇ ਚ। ਹਾਂ ਠੀਕ ਆ ਬਾਈ, ਮਿਲਦੇ ਹਾਂ ਨਵੇਂ
ਕਿਆ?
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ, ਧੰਨਵਾਦ
ਪ੍ਰੋਗਰਾਮ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਬਾਏ।
ਧੰਨਵਾਦ ਬਾਏ।